ਕਹਿੰਦੇ ਹਨ ਕਿ ਇੰਤਜ਼ਾਰ ਕਰਨ ਵਾਲਿਆਂ ਨੂੰ ਉਨਾ ਹੀ ਮਿਲਦਾ ਹੈ, ਕੋਸ਼ਿਸ਼ ਕਰਨ ਵਾਲੇ ਜਿੰਨਾ ਛੱਡ ਦਿੰਦੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਗੁਰੂ ਜੀ ਆਪਣੇ ਚੇਲੇ ਨੂੰ ਲੈ ਕੇ ਸ਼ਹਿਰ ਜਾ ਰਹੇ ਸਨ ਅਤੇ ਤੁਰਦੇ ਤੁਰਦੇ ਰਸਤੇ ਵਿੱਚ ਸ਼ਾਮ ਹੋ ਗਈ। ਗੁਰੂ ਚੇਲੇ ਨੇ ਸੋਚਿਆ ਕਿ ਕਿਉਂ ਨਾ ਕਿਤੇ ਰੁਕਿਆ ਜਾਵੇ, ਆਰਾਮ ਕੀਤਾ ਜਾਵੇ। ਥੋੜ੍ਹਾ ਅੱਗੇ ਵਧੇ ਤਾਂ ਇੱਕ ਵੱਡਾ ਸਾਰਾ ਖੇਤ ਦਿਖਾਈ ਦਿੱਤਾ, ਇੱਕ ਖਾਲੀ ਖੇਤ। ਉਸ ਦੇ ਵਿੱਚ ਇੱਕ ਮਕਾਨ ਸੀ। ਉੱਥੇ ਪਹੁੰਚੇ, ਆਵਾਜ਼ ਦਿੱਤੀ। ਉਸ ਮਕਾਨ ਦਾ ਮਾਲਕ ਬਾਹਰ ਆਇਆ। ਉਸ ਨੂੰ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਪਾਣੀ ਪੀਣਾ ਚਾਹੁੰਦੇ ਹਾਂ। ਪਾਣੀ ਪੀਣ ਤੋਂ ਬਾਅਦ ਉਸ ਨੂੰ ਪੁੱਛਿਆ ਕਿ ਕੀ ਇਹ ਖੇਤ ਤੁਹਾਡਾ ਹੈ? ਉਹ ਬੋਲਿਆ ਕਿ ਹਾਂ, ਇਹ ਖੇਤ ਮੇਰਾ ਹੈ। ਉਸ ਨੂੰ ਪੁੱਛਿਆ ਕਿ ਪਰਿਵਾਰ ਵਿੱਚ ਕੌਣ-ਕੌਣ ਹੈ? ਉਸਨੇ ਕਿਹਾ ਬੀਵੀ ਹੈ, ਮਾਂ ਹੈ, ਬੱਚੀ ਹੈ, ਚਾਰ ਲੋਕ ਹਾਂ, ਸਭ ਵਧੀਆ ਚੱਲ ਰਿਹਾ ਹੈ। ਤਾਂ ਗੁਰੂ ਸ਼ਿਸ਼ ਦੋਨਾਂ ਦੇ ਦਿਮਾਗ ਵਿੱਚ ਇੱਕ ਸਵਾਲ ਸੀ। ਦੋਨਾਂ ਨੇ ਪੁੱਛ ਲਿਆ ਕਿ ਇਹ ਜੋ ਖੇਤ ਹੈ, ਇਹ ਤਾਂ ਖਾਲੀ ਹੈ, ਤੂੰ ਜ਼ਿੰਦਗੀ ਕਿਵੇਂ ਜੀ ਰਿਹਾ ਹੈ? ਤਾਂ ਉਸ ਆਦਮੀ ਨੇ ਦੱਸਿਆ ਕਿ ਸਾਡੇ ਕੋਲ ਇੱਕ ਮੱਝ ਹੈ, ਉਹ ਦੁੱਧ ਦਿੰਦੀ ਹੈ, ਸਭ ਕੁਝ ਠੀਕ ਚੱਲ ਰਿਹਾ ਹੈ, ਕੋਈ ਦਿੱਕਤ ਦੀ ਗੱਲ ਨਹੀਂ ਹੈ, ਅਸੀਂ ਖੁਸ਼ ਹਾਂ। ਗੁਰੂ ਅਤੇ ਚੇਲਾ ਉੱਥੇ ਰੁਕੇ। ਉਹਨਾਂ ਨੇ ਕਿਹਾ ਕਿ ਅਸੀਂ ਰੁਕਣਾ ਚਾਹੁੰਦੇ ਹਾਂ, ਕੱਲ੍ਹ ਸਵੇਰੇ ਨਿਕਲ ਜਾਵਾਂਗੇ, ਸ਼ਹਿਰ ਜਾਣਾ ਹੈ, ਬਹੁਤ ਲੰਬਾ ਰਸਤਾ ਹੈ। ਉਹ ਬੋਲੇ, ਕੋਈ ਗੱਲ ਨਹੀਂ, ਰੁਕ ਜਾਵੋ। ਗੁਰੂ ਜੀ, ਬਹੁਤ ਵਧੀਆ ਗੱਲ ਹੈ ਕਿ ਤੁਸੀਂ ਆਏ। ਰਾਤ ਨੂੰ ਇਹ ਦੋਨੇ ਜਦੋਂ ਆਰਾਮ ਕਰ ਰਹੇ ਸਨ ਤਾਂ ਅੱਧੀ ਰਾਤ ਨੂੰ ਗੁਰੂ ਜੀ ਨੇ ਆਪਣੇ ਚੇਲੇ ਨੂੰ ਕਿਹਾ ਕਿ ਉੱਠ ਅਤੇ ਉਸ ਮੱਝ ਨੂੰ ਇੱਥੋਂ ਲੈ ਕੇ ਆ, ਖੋਲ੍ਹ ਅਤੇ ਇੱਥੋਂ ਲੈ ਕੇ ਨਿਕਲਦੇ ਹਾਂ। ਚੇਲੇ ਨੇ ਕਿਹਾ ਕਿ ਗੁਰੂ ਜੀ, ਸਾਰੀ ਜ਼ਿੰਦਗੀ ਤੁਸੀਂ ਮੈਨੂੰ ਸਿਖਾਇਆ ਹੈ ਕਿ ਚੋਰੀ ਨਹੀਂ ਕਰਨੀ ਹੈ, ਇਹ ਗਲਤ ਹੁੰਦਾ ਹੈ, ਅੱਜ ਤੁਸੀਂ ਮੇਰੇ ਤੋਂ ਇੰਨਾ ਵੱਡਾ ਪਾਪ ਕਰਵਾ ਰਹੇ ਹੋ। ਤਾਂ ਗੁਰੂ ਨੇ ਕਿਹਾ, ਜੋ ਕਹਿ ਰਿਹਾ ਹਾਂ ਉਹ ਕਰ। ਗੁਰੂ ਦੀ ਗੱਲ ਉਸ ਨੂੰ ਮੰਨਣੀ ਪਈ। ਮੱਝ ਨੂੰ ਉੱਥੋਂ ਖੋਲ੍ਹਿਆ ਤੇ ਲੈ ਕੇ ਚੱਲ ਪਏ। ਥੋੜ੍ਹਾ ਅੱਗੇ ਵਧੇ, ਰਾਤ ਨੂੰ ਹੀ ਥੋੜ੍ਹਾ ਦੂਰ ਜਾ ਕੇ ਉਸ ਨੂੰ ਛੱਡ ਦਿੱਤਾ। ਸ਼ਹਿਰ ਪਹੁੰਚ ਗਏ। ਚੇਲਾ ਆਪਣੇ ਕੰਮ ਧੰਦੇ ਲੱਗ ਗਿਆ। ਗੁਰੂ ਜੀ ਆਪਣੀ ਜ਼ਿੰਦਗੀ ਜਿਉਣ ਲੱਗੇ। 10-12 ਸਾਲ ਲੰਘ ਗਏ, ਪਰ ਚੇਲੇ ਦੇ ਮਨ ਵਿੱਚ ਇੱਕ ਗਿਲਟ ਰਹੀ ਕਿ ਮੇਰੇ ਗੁਰੂ ਨੇ ਮੇਰੇ ਤੋਂ ਇੰਨੀ ਵੱਡੀ ਚੋਰੀ ਕਰਵਾ ਦਿੱਤੀ, ਇੰਨਾ ਵੱਡਾ ਪਾਪ ਕਰਵਾ ਦਿੱਤਾ। ਇੱਕ ਇਨਸਾਨ ਜੋ ਆਪਣੀ ਜ਼ਿੰਦਗੀ ਮੱਝ ਦੇ ਸਿਰ 'ਤੇ ਜੀ ਰਿਹਾ ਸੀ, ਉਸ ਦੇ ਜਿਉਣ ਦੀ ਵਜ੍ਹਾ ਹੀ ਉਸ ਤੋਂ ਦੂਰ ਕਰ ਦਿੱਤੀ। ਉਹ ਇੱਕ ਵੱਡਾ ਬਿਜ਼ਨਸਮੈਨ ਬਣ ਗਿਆ, ਵਧੀਆ ਪੈਸਾ ਉਸਨੇ ਕਮਾ ਲਿਆ। ਉਸਨੇ ਸੋਚਿਆ ਕਿਉਂ ਨਾ ਇਸ ਪੈਸੇ ਦਾ ਸਹੀ ਇਸਤੇਮਾਲ ਕਰਾਂ, ਉਸ ਦੀ ਮਦਦ ਕਰਦਾ ਹਾਂ। ਇੰਨੇ ਸਾਲਾਂ ਬਾਅਦ ਉਹ ਵਾਪਸ ਉਸੇ ਜਗ੍ਹਾ ਪਹੁੰਚਿਆ, ਪਰ ਉਸਨੂੰ ਉਹ ਜਗ੍ਹਾ ਕੁਝ ਬਦਲੀ ਬਦਲੀ ਜਿਹੀ ਲੱਗੀ। ਬਹੁਤ ਸੋਹਣਾ ਬਗੀਚਾ, ਬਹੁਤ ਸੋਹਣਾ ਮਕਾਨ, ਚਾਰੇ ਪਾਸੇ ਖੇਤ, ਫਸਲ ਲਹਿਰਾ ਰਹੀ ਹੈ। ਉਸਨੇ ਸੋਚਿਆ ਕਿ ਸ਼ਾਇਦ ਉਹ ਆਦਮੀ ਤਾਂ ਚਲਿਆ ਗਿਆ ਹੋਵੇਗਾ, ਉਸਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਹੋਵੇਗੀ। ਹੋ ਸਕਦਾ ਉਹ ਇਹ ਖੇਤ ਵੇਚ ਕੇ ਚਲਿਆ ਗਿਆ ਹੋਵੇ, ਇਹ ਕਿਸੇ ਹੋਰ ਬੰਦੇ ਦਾ ਬਗੀਚਾ ਹੋਵੇ। ਉਸ ਤੋਂ ਐਡਰੈਸ ਲੈ ਲੈਂਦਾ ਹਾਂ, ਉੱਥੇ ਜਾ ਕੇ ਮਦਦ ਕਰ ਆਊਂਗਾ। ਅੰਦਰ ਪਹੁੰਚਿਆ ਤਾਂ ਦੇਖਦਾ ਹੈ ਕਿ ਉਹੀ ਆਦਮੀ ਉੱਥੇ ਬੈਠਾ ਹੁੰਦਾ ਹੈ। ਉਸ ਨੂੰ ਪੁੱਛਿਆ ਕਿ ਇਹ ਇੰਨਾ ਸੋਹਣਾ ਕਮਾਲ ਕਿਵੇਂ ਹੋਇਆ? ਉਸਨੇ ਕਿਹਾ ਕਿ ਕੀ ਦੱਸਾਂ ਗੁਰੂ ਜੀ ਨਾਲ ਤੁਸੀਂ ਉਸ ਦਿਨ ਆਏ ਸੀ ਅਤੇ ਬਹੁਤ ਬੁਰੀ ਕਿਸਮਤ ਰਹੀ, ਉਸੇ ਰਾਤ ਨੂੰ ਸਾਡੀ ਮੱਝ ਚੋਰੀ ਹੋ ਗਈ। ਮੱਝ ਚੋਰੀ ਹੋਣ ਤੋਂ ਬਾਅਦ ਅਸੀਂ ਸੋਚਿਆ ਕਿ ਸਭ ਕੁਝ ਲੁੱਟਿਆ ਗਿਆ ਹੈ, ਜ਼ਿੰਦਗੀ ਬਰਬਾਦ ਹੋ ਗਈ ਹੈ, ਕੀ ਕਰੀਏ? ਤਾਂ ਮੈਂ ਲੱਕੜੀ ਕੱਟ ਕੇ ਵੇਚਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਇਸ ਨਾਲ ਤਾਂ ਜੀਵਨ ਚੱਲੇਗਾ ਨਹੀਂ, ਤਾਂ ਥੋੜ੍ਹਾ ਪੈਸਾ ਇਕੱਠਾ ਕੀਤਾ, ਫਿਰ ਖੇਤ ਵਿੱਚ ਬੀਜ ਬੋਏ, ਫਸਲ ਉਗਾਉਣੀ ਸ਼ੁਰੂ ਕੀਤੀ, ਫਿਰ ਹੋਰ ਫਸਲ ਉਗਾਉਣੀ ਸ਼ੁਰੂ ਕੀਤੀ। ਹੌਲੀ-ਹੌਲੀ ਸਾਡੀ ਕਮਾਈ ਵਧਣ ਲੱਗੀ, ਮੱਝ ਖਰੀਦ ਲਈ, ਬਗੀਚਾ ਉਗਾ ਲਿਆ। ਉੱਥੋਂ ਸਾਡੀ ਜ਼ਿੰਦਗੀ ਬਦਲ ਗਈ। ਜੇਕਰ ਉਸ ਰਾਤ ਨੂੰ ਮੱਝ ਚੋਰੀ ਨਾ ਹੋਈ ਹੁੰਦੀ ਤਾਂ ਅਸੀਂ ਉਸ ਤਰ੍ਹਾਂ ਹੀ ਜੀ ਰਹੇ ਹੁੰਦੇ ਜਿਵੇਂ ਪਹਿਲਾਂ ਜੀ ਰਹੇ ਸਾਂ। ਚੇਲੇ ਨੂੰ ਉਹ ਗੱਲ ਸਮਝ ਵਿੱਚ ਆ ਗਈ ਕਿ ਗੁਰੂ ਜੀ ਨੇ ਉਸ ਦਿਨ ਮੱਝ ਚੋਰੀ ਕਰਨ ਦੇ ਲਈ ਕਿਉਂ ਬੋਲਿਆ ਸੀ। ਇਸੇ ਲਈ ਕਹਿੰਦੇ ਹਨ ਕਿ ਇੰਤਜ਼ਾਰ ਕਰਨ ਵਾਲਿਆਂ ਨੂੰ ਓਨਾ ਹੀ ਮਿਲਦਾ ਹੈ ਜਿੰਨਾ ਕੋਸ਼ਿਸ਼ ਕਰਨ ਵਾਲੇ ਛੱਡ ਦਿੰਦੇ ਹਨ। ਕਈ ਵਾਰ ਅਸੀਂ ਉਸੇ ਜ਼ਿੰਦਗੀ ਨੂੰ ਜੀ ਰਹੇ ਹੁੰਦੇ ਹਾਂ ਜੋ ਜ਼ਿੰਦਗੀ ਜਿਉਂਦੇ ਆ ਰਹੇ ਹਾਂ ਅਤੇ ਸਾਨੂੰ ਲੱਗਦਾ ਹੈ ਕਿ ਇਸ ਤੋਂ ਅੱਗੇ ਸਾਡੀ ਜ਼ਿੰਦਗੀ ਵਿੱਚ ਕੁਝ ਹੈ ਹੀ ਨਹੀਂ। ਹਮੇਸ਼ਾ ਇਹ ਯਾਦ ਰੱਖੋ, ਤੁਹਾਡੇ ਵਿੱਚ ਉਹ ਕਾਬਲੀਅਤ ਹੈ ਜੋ ਕਿਸੇ ਹੋਰ ਵਿੱਚ ਨਹੀਂ ਹੈ। ਧੰਨਵਾਦ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।